ਗੁਰਦਾਸਪੁਰ ਦੇ ਪਿੰਡ ਰਸੂਲਪੁਰ ਦੀ ਰਹਿਣ ਵਾਲੀ ਲੜਕੀ ਗੁਰਪ੍ਰੀਤ ਕੌਰ ਨੇ ਗੁਰਦਾਸਪੁਰ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੋਕ ਸਭਾ ਚੋਣਾਂ ਲੜਨ ਦਾ ਐਲਾਨ ਕੀਤਾ। ਉਹਨਾਂ ਕਹਿ ਕੇ ਦਿਨਾਂ ਨਗਰ ਦੇ ਮਕੋੜਾ ਪੱਤਣ ਰਾਵੀ ਦਰਿਆ ਤੇ ਪੱਕਾ ਪੁਲ ਬਣਾਉਣ ਤੇ ਲਈ ਕੇਂਦਰੀ ਮੰਤਰੀ ਨਿਤਿਨ ਗਟਕੜੀ ਅਤੇ ਰਾਜਨਾਥ ਸਿੰਘ ਨੂੰ ਮਿਲ ਚੁੱਕੇ ਸੀ ਪਰ ਮੁੱਦਾ ਕੋਈ ਜਵਾਬ ਨਾ ਮਿਲਣ ਅਤੇ ਉਸ ਦੀ ਗੱਲ ਨੂੰ ਤਵੱਜੋ ਨਾ ਦੇਣ ਕਾਰਨ ਸਿਆਸਤਦਾਨਾਂ ਤੋਂ ਆਕ ਕੇ ਚੋਣਾਂ ਲੜਨ ਦਾ ਫੈਸਲਾ ਕੀਤਾ। ਉਨਾ ਕੇ ਕੇ ਚੋਣਾ ਲੜ ਲੋਕ ਸਭਾ ਅੰਦਰ ਮਕੋੜਾ ਪਤਨ ਰਾਵੀ ਦਰਿਆ ਤੇ ਪੱਕਾ ਪੁਲ ਬਣਾਉਣ ਧਾਰੀਵਾਲ ਦੀ ਵੁੱਲਣ ਮਿਲ ਅਤੇ ਬਾਰਡਰ ਪਾਰ ਕਰ ਆ ਰਹੇ ਨਸ਼ੇ ਨੂੰ ਰੋਕਣ ਦੇ ਲਈ ਲੋਕ ਸਭਾ ਅੰਦਰ ਉਹ ਆਵਾਸ ਚੁੱਕਣਗੇ ਇਹ ਮਾਜ ਕੀ ਆਪਣਾ ਘਰ ਦਾ ਗੁਜ਼ਾਰਾ ਕਰਦੀਆਂ ਨੇ ਮੈਂ ਦੇਸ਼ ਦੇ ਚੜ੍ਹੇ ਨੇ ਮੰਤਰੀ ਨਿਤਨ ਗਟਕੜੀ ਜੀ ਤੇ ਸ਼੍ਰੀ ਨਾਨਾ ਸਿੰਘ ਜੀ ਉਹਨਾਂ ਨੂੰ ਬਹੁਤ ਵਾਰ ਅਪੀਲ ਕਰੀ ਔਰ ਆਪਣੇ ਉਥੋਂ ਫਾਊਂਡੇਸ਼ਨ ਦੇ ਲੈਟਰ ਤੇ ਉਹਨਾਂ ਨੂੰ ਮੈਂ ਚਿੱਠੀਆਂ ਵੀ ਲਿਖੀਆਂ ਕਿਉਂਕਿ ਉਧਰਲੇ ਪਿੰਡਾਂ ਦਾ ਉਹ ਬਿਲਕੁਲ ਕੱਟ-ਆਫ ਹੈ ਸਾਡੇ ਨਾਲ ਹੁਣ ਹੀ ਦੇਖੋ ਰਾਤ ਨੂੰ ਨਾ ਲੋੜ ਪਏ ਪੈਜਨ ਦੀਏ ਤੇ ਉਹ ਹੁਣ ਦਰਿਆ ਰਾਵੀ ਪਾਰ ਕਿੱਦਾਂ ਕਰਨਗੇ ਕਿਸ਼ਤੀ ਵੀ ਟੁੱਟੀ ਏ ਕੋਈ ਉਥੇ ਬੀਐਸਐਫ ਦੀਆਂ ਚੌਂਕੀਆਂ ਜ਼ਰੂਰ ਬਣਾਈਆਂ ਹੋਈਆਂ ਨੇ ਬਾਰਡਰ ਏਰੀਆ ਕਰਕੇ ਕਿਉਂਕਿ ਸਾਨੂੰ ਅੰਤਰਰਾਸ਼ਟਰੀ ਸ੍ਰੀਮਾ ਲੱਗਦੀ ਏ 10 ਕਿਲੋਮੀਟਰ ਦੀ ਦੂਰੀ ਤੇ ਆਪਾਂ ਬੈਠੇ ਆਂ ਪਰ ਉਥੇ ਕੋਈ ਸਹੂਲਤ ਨਹੀਂ ਏ ਤਾਂ ਮੈਂ ਸੋਚਦੀ ਸੀ ਆਪਾਂ ਚੰ드ਰੀਅਨ 3 ਦੀ ਗੱਲ ਕਰਦੇ ਆ ਤੇ ਨਾਲ ਨਾਲ ਸਾਨੂੰ ਇੱਕ ਪੁੱਲ ਵੀ ਚਾਹੀਦਾ ਹੈ। ਕੀ ਕੁਝ ਲਿਖਿਆ ਰਾਜਨਗਤ ਕੀ? ਇਹ ਹੀ ਲਿਖਿਆ ਸੀ ਕਿ ਸਾਡੀ ਰਿਕੁਐਸਟ ਹੈ ਸੁਣੋ ਅਸੀਂ ਇੱਥੋਂ ਦੇ ਵਸਨੀਕ ਆ ਅਸੀਂ ਮਾਨਤਨ ਕਰਕੇ ਲੀਡਰਸ ਦਾ ਭੇਜਦੇ ਆ ਤੁਹਾਡੀ ਇੱਥੋਂ ਅਸੀਂ ਸਨੀ ਦੌਰ ਨੂੰ ਜਿਤਾ ਕੇ ਭੇਜਿਆ ਹੈ ਪੈਲ ਦੇ ਹੱਦ ਤੱਕ ਉਹਨਾਂ ਨੂੰ ਵੋਟਾਂ ਦਿੱਤੀਆਂ ਨੇ ਤੇ ਪਰ ਨਹੀਂ ਗੱਲ ਸੁਣੀ। ਕੀ ਆ ਜਵਾਬ ਹੀ ਨਹੀਂ ਦਿੱਤਾ ਕੋਈ ਹਾਂਜੀ ਠੀਕੇ ਕਰਦੇ ਆ ਕਰਦੇ ਆ ਬਸ ਕੋਈ ਰਿਪਲਾਈ ਨਹੀਂ ਆਇਆ ਕਿਉਂਕਿ ਮੇਰੇ ਟਰਸਟ ਨੂੰ ਕੋਈ ਮੇਲ ਨਹੀਂ ਆਈ ਕੋਈ ਉਹਨਾਂ ਨੂੰ ਚਿੱਠੀ ਨਹੀਂ ਆਈ ਦੁਬਾਰਾ हां जी मिलके आए गल करके आए कोई जवाब नहीं आया यही कर रहे हैं हां यही रहया कि ਤੁਸੀਂ ਸੜਕਾਂ ਬਣਾ ਰਹੇ ਹੋ ਹਰ ਕਿਤੇ ਦਾ ਗੱਲ ਕਰ ਰਹੇ ਹੋ ਤੇ ਸਾਡੇ ਫਿਰ ਏਰੀਆ ਚ ਕਿਉਂ ਨਹੀਂ ਅਸੀਂ ਤਾਂ ਤੁਹਾਡਾ ਤਾਂ ਐਮਪੀ ਵਿਥੋਂ ਜਤਾ ਕੇ ਭੇਜਿਆ ਹੈ ਲੱਗਦਾ ਕਿ ਜਿਹੜੀ ਟੱਕਰ ਵਾਲੀ ਦੇ पाओगे ਜਿਹੜੇ ਅਸੈਸਰ ਦਾ ਨਾਮ ਬਿਲਕੁਲ ਬਿਲਕੁਲ ਆਰਾਮ ਨਾਲ ਕੋਈ ਕੰਮ ਨਹੀਂ ਕੀਤਾ ਨਾ ਆਲਮੋਸਟ ਤਕਰੀਬਨ ਤਕਰੀਬਨ ਸਾਰੇ ਹੀ ਜਾਣਦੇ ਨੇ ਜੇ ਇਹ ਇਹਨਾਂ ਦੇ ਕਿਸੇ ਇੱਕ ਲੀਡਰ ਦੀ ਜਾਂ ਕਿਸੇ ਇੱਕ ਸਾਧ ਸੰਗਤ ਦੀ ਇੱਕ ਚਾਹ ਇੱਕ ਚਾਹ ਦੇ ਕੱਪ ਦੀ ਮੈਂ ਦੇਨਦਾਰ ਹੋਵਾਂ ਜਾਂ ਮੇਰੀ ਟੀਮ ਹੋਵੇ ਤਾਂ ਕੋਈ ਹਨਾ ਗੱਲ ਕਰੇ ਬਿਲਕੁਲ ਮੈਂ ਸਾਫ਼ ਸੁੱਤਰੀ ਗੱਲ ਕਰੀ ਕਿ ਮੇਰੀ ਸਾਧ ਸੰਗਤ ਦੀ ਇਹ ਸੇਵਾ ਹੈ ਆ ਗੱਲ ਹੈ ਆ ਕੰਮ ਆਪਾਂ ਕਰਨਾ ਹੈ ਇਕਤਮ ਕੋੜੇ ਪੱਤਨ ਪੁਲ ਦੀ ਗੱਲ ਇੱਕ ਮੈਡੀਕਲ ਇਸ਼ੂ ਇੱਕ ਨਸ਼ਾ ਬਹੁਤ ਵੱਡੀ ਗੱਲ ਹੈ ਨਸ਼ਾ ਸਡਾਉ ਕੇਂਦਰਾਂ 'ਚ ਵੀ ਕੋਈ ਸਰਕਾਰੀ ਹੈ ਹੀ ਨਹੀਂ ਉਹ ਜਾਂਦੇ ਨੇ ਲਾਈਨ 'ਚ ਲਾ ਕੇ ਮੈਂ ਉਹ ਗੋਲੀ ਦਾ ਨਾਮ ਨਹੀਂ ਲੈ ਸਕਦੀ ਉਹ ਗੋਲੀ ਜਿਹੜੀ ਦਿੰਦੇ ਨੇ ਗਾਂ ਫਿਊਚਰ ਨਹੀਂ ਮੇਰੇ ਭਰਾਵਾਂ ਦਾ ਤੇ ਇਹ ਚੀਜ਼ ਵੀ ਹੈ ਨਾ ਅਗਰ ਤੁਸੀਂ ਉਹਨਾਂ ਨੂੰ ਕੁਦਰਤੀ ਤੌਰ ਤੇ ਨਸ਼ਾ ਸਡਾਉ ਕੇਂਦਰ ਬਣਾਓ ਜਿੱਥੇ ਉਹਨਾਂ ਨੂੰ ਪ੍ਰੋਪਰ ਜਿਵੇਂ ਪ੍ਰਾਈਵੇਟ ਵੱਡੇ ਵੱਡੇ ਨੇ ਹਨੂਮਾਨਗੜ੍ਹ 'ਚ ਨੇ ਬਠਿੰਡੇ ਨੇ ਮੈਂ ਦੇਖੇ ਨੇ ਇਸਾਨੀ ਮੁੱਦੇ ਦਾ ਤੇ ਮੈਂ ਇਹੀ ਐਕਟ ਪਾਸ ਕਰਵਾਉਣ ਦੇ ਵਿੱਚ ਇਹ ਮੁੱਦਾ ਪਹਿਲ ਦੇ ਆਧਾਰ ਤੇ ਉੱਥੇ ਉਠਾਵਾਂਗੀ ਕੇਂਦਰ 'ਚ ਜਾ ਕੇ ਕਿ ਜਿਹੜੀ ਇੰਡਸਟਰੀ ਐਕਟ ਹੈ ਉਹ ਲਿਆਂਦਾ ਜਾਵੇ ਇੰਡਸਟਰੀ ਕੋਈ ਵੀ ਛੋਟੇ ਮੋਟੇ ਕਾਰਖਾਨੇ ਲਾਉਂਦਾ ਜਾਂ ਵੱਡੇ ਵੱਡਾ ਕੋਈ ਲਾਉਂਦਾ ਏ ਤਾਉਨੂੰ 30% ਦੀ ਸਬਸਿਡੀ ਮਿਲਦੀ ਏ ਸਾਨੂੰ ਜਿਹੜੀ ਮਿਲਦੀ ਓ ਇੱਕ ਤਾਂ ਬਹੁਤ ਮਹਿੰਗੀ ਔਰ ਬਹੁਤ ਘੱਟ ਔਰ ਸਭ ਤੋਂ ਵੱਡਾ ਖੁਦਕੁਸ਼ੀ ਕਰਨ ਦਾ ਕਿਸਾਨਾਂ ਦਾ ਇਹੀ ਕਾਰਨ ਹੈ